ਆਓ ਸਾਹਮਣੇ ਹਰਿਆਣੇ ਵਾਲੇ ਨੇ ਉਹ ਜੋਨੀ ਫੜ ਲਿਆ, ਹਰਿਆਣੇ ਜੋਨੀ ਫੜ ਲਿਆ। ਹਰ ਸਾਹਮਣੇ ਨੌਜਵਾਨ ਚਾਰ ਦਿਨ ਆ ਥੱਕਦਾ ਆ ਨਹੀਂ ਥੱਕਦਾ, ਆ ਨਹੀਂ ਅੱਕਦਾ, ਆ ਨਹੀਂ ਥੱਕਦਾ। ਇਹ ਚਾਰ ਦਿਨ ਆ ਮੇਰੇ ਮਿੱਤਰੋ। ਮੁੰਡੇ ਦਾ ਕਹਿੰਦੇ ਬੜਾ ਵੱਡਾ ਜਿਗਰਾ ਹੈ, ਬੜਾ ਨਰਮ ਹੈ, ਪਰ ਕਬੱਡੀਆਂ ਵੀ ਵੀ ਪਾਉਣ ਦਾ ਦਮ ਰੱਖਦਾ ਹੈ।
ਐਨ ਬਾਕੀ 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 ਗੱਲ ਕਹਿੰਦੇ ਸਿਰੇ ਲਾਦੀ ਐ। ਉਹ ਕੁਝ ਬਾਹਲਾ ਦੱਸਣ ਦੀ ਲੋੜ ਨਹੀਂ, ਉਹ ਪੜ੍ਹੇ ਲਿਖੇ ਬੈਠੇ ਐ। ਇੱਕ ਨਵੰਬਰ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਤੇ ਕਹਿੰਦੇ ਹਰਿਆਣੇ ਦੀ ਵੰਡ ਹੋਈ ਐ। ਫਿਰ ਗੱਲਾਂ ਚੱਲੀਆਂ ਸੰਤਾਲੀ ਚ, ਫਿਰ ਗੱਲਾਂ ਚੱਲੀਆਂ ਚੁਰਾਸੀ ਚ, ਸੈਂਟਰ ਸਰਕਾਰ ਕਹਿੰਦੇ ਫੇਰ ਵੈਰ ਕੱਢ ਗਈ। ਫਿਰ ਗੱਲਾਂ ਚੱਲੀਆਂ ਵੀਹ ਤੇ ਇੱਕੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੋ ਮੋਦੀ ਨੇ ਕਾਰਨਾਮਾ ਕੀਤਾ ਸੀਗਾ। ਮਿਹਰ ਕਰੇ ਪ੍ਰਮਾਤਮਾ, ਕਿਸਾਨੀ ਅੰਦੋਲਨ ਦੇ ਵਿੱਚ ਆਹ ਇਲਾਕੇ ਦਾ, ਪਿੰਡ ਦਾ ਵੀ ਕਹਿੰਦੇ ਵੱਡੇ ਪੱਧਰ ਦਾ ਯੋਗਦਾਨ ਰਿਹਾ ਮੇਰੇ ਮਿੱਤਰੋ। ਗੱਲ ਕਹਿੰਦੇ ਦਿੱਲੀ ਬਾਰਡਰਾਂ ਦੀ ਤੁਰਦੀ ਹੈ। ਲਓ ਸਾਹਮਣੇ ਨੰਬਰ ਰੇਡਰ ਦੇ ਹਿੱਸੇ ਵਿੱਚ ਜੁੜਦਾ ਹੋਇਆ ਹੈ। ਅਗਲੀ ਕਬੱਡੀ ਲੈ ਵੀ ਖੋਖਰ ਵਾਲਾ ਕਰੀ ਗੱਲ।
ਆਓ ਸਾਹਮਣੇ ਟਾਰ ਆ ਗਿਆ, ਚਾਰ ਦਿਨ ਆ ਗਿਆ। ਅਗਲੇ ਮੈਚ ਦੀ ਟੀਮ ਬੱਚੋਂ ਗਊਸ਼ਾਲਾ, ਇਹ ਮੈਚ ਦੁਤਾਲ ਪਟਿਆਲੇ ਦੇ ਨਾਲ ਖੇਡਿਆ ਜਾਣਾ ਹੈ।
ਆ ਚਾਰ ਦਿਨ ਹੈ।
ਮੁੰਡਾ ਬਹੁਤ ਮਿਹਨਤ ਕਰਕੇ ਦੁਨੀਆ ਦੇ ਸਾਹਮਣੇ ਆਇਆ।